ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਪਰਮੇਸ਼ਰ ਬਰਕਤ ਆਸ਼ੀਸ਼ ਦੇਵੇ। ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਨਹੀਂ ਸੀ, ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ। ਅੱਜ ਦਾ ਜੋ ਵਿਸ਼ਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ, ਨਾ ਕਿ ਤੇਰਾਂ ਚੇਲੇ ਸੀ। ਅੱਜ ਬਹੁਤੇ ਲੋਕ ਕਹਿੰਦੇ ਜੀ ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਸੀ, ਤੇਰਾਂ ਦੇ ਤੇਰਾਂ ਭੱਜ ਗਏ। ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਸੀ ਜੀ, ਤੇਰਾਂ ਦੇ ਤੇਰਾਂ ਭੱਜ ਗਏ। ਇਸੇ ਕਰਕੇ ਜਿਹੜੇ ਗੋਰੇ ਆ ਉਹ ਤੇਰਾਂ ਨੰਬਰ ਤੋਂ ਨਫ਼ਰਤ ਖਾਂਦੇ ਆ। ਪਤਾ ਨਹੀਂ ਯਾਰ ਕਿੱਥੋਂ ਕਿੱਥੋਂ ਦੀਆਂ ਗੱਲਾਂ ਬਣਾਈ ਜਾਂਦੇ ਆ। ਪਹਿਲਾਂ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਯੀਸ਼ੂ ਮਸੀਹ ਦੇ ਚੇਲੇ ਕਿੰਨੇ ਸੀਗੇ। ਅਸੀਂ ਬਾਈਬਲ ਨੂੰ ਪੜ੍ਹਿਆ ਆ, ਅਸੀਂ ਬਾਈਬਲ ਨੂੰ ਜਾਣਿਆ ਆ। ਸੱਚਾਈ ਤਾਂ ਇਹ ਆ ਜੀ, ਬਾਈਬਲ ਦੇ ਵਿੱਚ ਤਾਂ ਬਾਰਾਂ ਚੇਲਿਆਂ ਦਾ ਜ਼ਿਕਰ ਹੈ, ਤੇਰਾਂ ਚੇਲਿਆਂ ਦਾ ਜ਼ਿਕਰ ਨਹੀਂ ਹੈਗਾ। ਪਵਿੱਤਰ ਬਾਈਬਲ ਦੱਸਦੀ ਹੈ ਕਿ ਬਾਰਾਂ ਚੇਲੇ ਸੀ ਪ੍ਰਭੂ ਯੀਸ਼ੂ ਮਸੀਹ ਦੇ, ਤੇਰਾਂ ਨਹੀਂ ਸੀ। ਅੱਜ ਬਹੁਤੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਬਣਾਈ ਜਾਂਦੇ ਆ। ਭਾਵ ਫੋਕਾ ਗਿਆਨ, ਕੋਈ ਪਤਾ ਨਹੀਂ ਆ, ਸੁਣੀਆਂ ਸੁਣਾਈਆਂ ਗੱਲਾਂ ਅੱਗੇ ਸੁਣਾਈ ਜਾਂਦੇ ਆ। ਗੱਲ ਉਦੋਂ ਤੱਕ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਗੱਲ ਕਲੀਅਰ ਨਾ ਹੋਵੇ ਸਾਡੇ ਤੋਂ। ਜਿਹੜੇ ਕਹਿੰਦੇ ਆ ਨਾ ਤੇਰਾਂ ਚੇਲੇ ਸੀ ਪ੍ਰਭੂ ਯਿਸੂ ਮਸੀਹ ਦੇ, ਉਹਨਾਂ ਲਈ ਇਹ ਸੰਦੇਸ਼ ਹੈ। ਮੇਰੇ ਪਿਆਰੇ ਭਰਾਵੋ, ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਨਹੀਂ ਸੀ, ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ। ਤੇ ਮੈਂ ਬਾਰਾਂ ਚੇਲਿਆਂ ਦੇ ਨਾਂ ਵੀ ਪੜ੍ਹ ਦੇਣਾ ਚਾਹੁੰਦਾ ਪਵਿੱਤਰ ਬਾਈਬਲ ਦੇ ਵਿੱਚੋਂ। ਮੈਂ ਬਾਰਾਂ ਚੇਲਿਆਂ ਦੇ ਨਾਂ ਵੀ ਪੜ੍ਹਨਾ ਚਾਹੁੰਦਾ ਆ। ਮੇਰੇ ਨਾਲ ਤੁਸੀਂ ਪਵਿੱਤਰ ਬਾਈਬਲ ਖੋਲੋ, ਇਹ ਨਾ ਆਖਿਓ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਕਿਵੇਂ ਸੀ। ਮੇਰੇ ਨਾਲ ਪਵਿੱਤਰ ਬਾਈਬਲ ਖੋਲੋ, ਮਤੀ ਦੀ ਅੰਜੀਲ ਦਸ ਅਧਿਆਏ। ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੋ, ਮਤੀ ਦੀ ਅੰਜੀਲ ਦਸ ਅਧਿਆਏ, ਉੱਥੇ ਬਾਰਾਂ ਚੇਲਿਆਂ ਦੇ ਨਾਮ ਲਿਖੇ ਗਏ ਆ। ਇਸ ਤਰ੍ਹਾਂ ਲਿਖਿਆ, ਬਾਰਾਂ ਰਸੂਲਾਂ ਦੇ ਇਹ ਨਾਂ ਹਨ। ਪਹਿਲਾ ਸ਼ਿਮੌਨ ਜਿਹੜਾ ਪਤਰਸ ਕਹਾਉਂਦਾ, ਤੇ ਉਹਦਾ ਭਰਾ ਅੰਦਰਿਆਸ, ਇਹ ਦੂਸਰਾ ਚੇਲਾ ਸੀ, ਅਤੇ ਜਬਦੀ ਦਾ ਪੁੱਤਰ ਯਾਕੂਬ, ਇਹ ਤੀਸਰਾ ਚੇਲਾ ਸੀ, ਅਤੇ ਉਹਦਾ ਭਰਾ ਯੂਹੰਨਾ, ਇਹ ਚੌਥਾ ਚੇਲਾ ਸੀ, ਅਤੇ ਫਿਲਿਪੁਸ ਇਹ ਪੰਜਵਾਂ ਚੇਲਾ ਸੀ, ਬਰਥਲਮਈ ਛੇਵਾਂ ਚੇਲਾ ਸੀ, ਥੋਮਾ ਸੱਤਵਾਂ ਚੇਲਾ ਸੀ ਅਤੇ ਮਤੀ ਮਸੂਲੀਆ ਇਹ ਸੱਤਵਾਂ ਚੇਲਾ ਸੀ, ਹਲਫਈ ਦਾ ਪੁੱਤਰ ਯਕੂਬ ਅੱਠਵਾਂ ਚੇਲਾ ਸੀ, ਬਰਥਮਈ ਨੌਵਾਂ ਚੇਲਾ, ਸ਼ਿਮੌਨ ਕਨਾਨੀ ਦਸਵਾਂ ਚੇਲਾ, ਯਹੂਦਾ ਇਸਕਰਿਯੋਤੀ ਗਿਆਰ੍ਹਵਾਂ ਚੇਲਾ। ਇਸ ਤਰ੍ਹਾਂ ਕਰਕੇ ਇਹ ਬਾਰਾਂ ਚੇਲਿਆਂ ਦਾ ਜ਼ਿਕਰ ਆਉਂਦਾ। ਪਹਿਲਾ ਸੀਗਾ ਜੀ ਪਤਰਸ, ਦੂਸਰਾ ਅੰਦਰਿਆਸ, ਤੀਜਾ ਯਕੂਬ, ਚੌਥਾ ਯੂਹੰਨਾ, ਪੰਜਵਾਂ ਫਿਲਿਪੁਸ, ਛੇਵਾਂ ਬਰਥਲਮਈ, ਸੱਤਵਾਂ ਥੋਮਾ, ਅੱਠਵਾਂ ਮਤੀ ਔਰ ਨੌਵਾਂ ਚੇਲਾ ਸੀ ਯਕੂਬ, ਦਸਵਾਂ ਚੇਲਾ ਸੀ ਥਦਈ ਔਰ ਗਿਆਰ੍ਹਵਾਂ ਚੇਲਾ ਸੀ ਸ਼ਮੌਨ ਕਨਾਨੀ ਅਤੇ ਬਾਰ੍ਹਵਾਂ ਚੇਲਾ ਸੀ ਯਹੂਦਾ ਇਸਕਰਿਯੋਤੀ। ਇਸ ਤਰ੍ਹਾਂ ਬਾਰਾਂ ਚੇਲੇ ਸੀ ਪ੍ਰਭੂ ਯੀਸ਼ੂ ਮਸੀਹ ਦੇ। ਇਹ ਬਾਰਾਂ ਚੇਲੇ ਸੀ। ਅੱਗੇ ਲਿਖਿਆ, ਇਹਨਾਂ ਬਾਰਾਂ ਨੂੰ ਯੀਸ਼ੂ ਨੇ ਘੱਲਿਆ ਅਤੇ ਉਹਨਾਂ ਨੂੰ ਇਹ ਆਗਿਆ ਦੇ ਕੇ ਕਿਹਾ। ਇਹਨਾਂ ਬਾਰਾਂ ਚੇਲਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਚੁਣਿਆ ਸੀ। ਜਿਹੜੇ ਤੇਰਾਂ ਕਹਿੰਦੇ ਆ, ਉਹਨਾਂ ਲਈ ਇਹ ਬਾਈਬਲ ਦੀ ਆਇਤ ਹੈ, ਬਾਰਾਂ ਚੇਲੇ ਸੀ ਭਾਈ। ਪਹਿਲਾਂ ਚੰਗੀ ਤਰ੍ਹਾਂ ਬਾਈਬਲ ਨੂੰ ਪੜ੍ਹੋ, ਜੇ ਕੋਈ ਹੋਰ ਕਿਤਾਬ ਪੜ੍ਹਦੇ ਪਏ ਉਹਨੂੰ ਛੱਡੋ, ਬਾਈਬਲ ਨੂੰ ਜਾਣੋ। ਪ੍ਰਭੂ ਯੀਸ਼ੂ ਮਸੀਹ ਦੇ ਤੇਰਾਂ ਚੇਲੇ ਨਹੀਂ ਸੀ, ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ। ਉਸ ਤੋਂ ਬਾਅਦ ਮੈਂ ਗੱਲਬਾਤ ਕਰਾਂਗਾ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਉੱਤੇ ਚੜਾਇਆ ਗਿਆ, ਇੱਕ ਚੇਲੇ ਨੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਧੋਖਾ ਕੀਤਾ। ਇੱਕ ਚੇਲੇ ਨੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਧੋਖਾ ਕੀਤਾ। ਉਹ ਚੇਲਾ ਸੀ ਯਹੂਦਾ ਇਸਕਰਿਯੋਤੀ। ਉਹ ਚੇਲਾ ਯਹੂਦਾ ਇਸਕਰਿਯੋਤੀ ਸੀ। ਗਿਆਰਾਂ ਬਾਕੀ ਜਿਹੜੇ ਗਿਆਰਾਂ ਚੇਲੇ ਸੀ ਉਹ ਆਪਣੇ ਗੁਰੂ ਦੇ ਨਾਲ, ਪ੍ਰਭੂ ਦੇ ਨਾਲ ਵਫਾਦਾਰ ਸੀ, ਪਰ ਇੱਕ ਦੇ ਮਨ ਵਿੱਚ ਲੋਭ ਆ ਗਿਆ। ਇੱਕ ਨੇ ਪ੍ਰਭੂ ਨੂੰ ਤੀਹਾਂ ਸਿੱਕਿਆਂ ਦੇ ਵਿੱਚ ਵੇਚ ਦਿੱਤਾ ਤੇ ਜਦੋਂ ਉਹਨੂੰ ਅਹਿਸਾਸ ਹੋਇਆ ਕਿ ਮੈਂ ਬੁਰਾ ਕੀਤਾ ਆ, ਮੈਂ ਆਪਣੇ ਪ੍ਰਭੂ ਦੇ ਨਾਲ ਧੋਖਾ ਕੀਤਾ ਆ, ਤੇ ਲਿਖਿਆ ਉਹਨੇ ਸ਼ਰਮਿੰਦਗੀ ਦੇ ਕਾਰਨ ਆਪਣੇ ਆਪ ਨੂੰ ਖਤਮ ਕਰ ਲਿਆ। ਹੁਣ ਕਿੰਨੇ ਚੇਲੇ ਰਹਿ ਗਏ ਹੋਰ? ਬਾਰਾਂ ਵਿੱਚੋਂ ਇੱਕ ਗਿਆ ਤੇ ਗਿਆਰਾਂ ਚੇਲੇ ਰਹਿ ਗਏ। ਹੁਣ ਗਿਆਰਾਂ ਚੇਲੇ ਰਹਿ ਗਏ ਜਿਹੜੇ ਇਹ ਗਿਆਰਾਂ ਚੇਲੇ ਪਵਿੱਤਰ ਬਾਈਬਲ ਦੱਸਦੀ ਹੈ ਸਾਨੂੰ। ਇਹ ਗਿਆਰਾਂ ਚੇਲੇ ਜਿਹੜੇ ਸੀ ਨਾ ਜੀ, ਜਦੋਂ ਪ੍ਰਭੂ ਯੀਸ਼ੂ ਮਸੀਹ ਸਵਰਗ ਨੂੰ ਚਲੇ ਗਏ, ਮੁਰਦਿਆਂ ਚੋਂ ਜੀ ਉੱਠ ਕੇ ਚਾਲੀ ਦਿਨ ਪ੍ਰਚਾਰ ਕੀਤਾ ਔਰ ਚਾਲੀਆਂ ਦਿਨਾਂ ਦੇ ਬਾਅਦ ਸਵਰਗ ਨੂੰ ਚਲੇ ਗਏ। ਉਸ ਸਮੇਂ ਬਾਈਬਲ ਦੇ ਵਿੱਚ ਲਿਖਿਆ ਗਿਆ, ਪਵਿੱਤਰ ਬਾਈਬਲ ਸਾਨੂੰ ਦੱਸਦੀ ਹੈ, ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਉਸ ਸਮੇਂ ਚੇਲਿਆਂ ਨੇ ਆਪਸ ਵਿੱਚ ਸਲਾਹ ਕੀਤੀ, ਭਾਈ ਵੀ ਸਾਡੇ ਬਾਰਾਂ ਵਿੱਚੋਂ ਇੱਕ ਤਾਂ ਖਤਮ ਹੋ ਗਿਆ, ਚਲਾ ਗਿਆ, ਅਸੀਂ ਗਿਆਰਾਂ ਬਚੇ ਆ, ਤੇ ਪ੍ਰਭੂ ਨੇ ਸਾਨੂੰ ਬਾਰਾਂ ਕਰਕੇ ਚੁਣਿਆ ਸੀ ਤੇ ਅਸੀਂ ਬਾਰਾਂ ਦੇ ਬਾਰਾਂ ਹੀ ਰਹੀਏ, ਘਟੀਏ ਨਾ। ਤਦ ਉਹਨਾਂ ਨੇ ਇੱਕ ਚੇਲੇ ਦੀ ਚੋਣ ਕੀਤੀ ਸੀ। ਉਹ ਕਿਹੜਾ ਆ, ਅਸੀਂ ਬਾਈਬਲ ਚੋਂ ਹੀ ਪੜ੍ਹਦੇ ਹਾਂ। ਪਰੰਤੂ ਇਹਨਾਂ ਲੋਕਾਂ ਵਿੱਚੋਂ ਜਿਹੜੇ ਹਰ ਵੇਲੇ ਸਾਡੇ ਸੰਗ ਰਹੇ ਸੰਗ ਰਹੇ ਜਾਂ ਪ੍ਰਭੂ ਯੀਸ਼ੂ ਮਸੀਹ ਸਾਡੇ ਵਿੱਚ ਆਇਆ ਜਾਇਆ ਕਰਦਾ ਸੀ, ਯੂਹੰਨਾ ਦੇ ਬਪਤਿਸਮੇ ਤੋਂ ਲੈ ਕੇ ਉਸ ਦਿਨ ਤੀਕ ਉਹ ਸਾਡੇ ਕੋਲੋਂ ਤਾਹਾਂ ਉਠਾਇਆ ਗਿਆ, ਚਾਹੀਦਾ ਹੈ ਕਿ ਇਹਨਾਂ ਵਿੱਚੋਂ ਇੱਕ ਸਾਡੇ ਨਾਲ ਉਹਦੇ ਜੀ ਉੱਠਣ ਦਾ ਗਵਾਹ ਹੋਵੇ। ਤਦ ਉਹਨਾਂ ਨੇ ਦੋਹਾਂ ਨੂੰ ਖੜਾ ਕੀਤਾ, ਇੱਕ ਯੂਸਫ ਜਿਹੜਾ ਬਰਨਾਬਾਸ ਕਹਾਉਂਦਾ ਸੀ, ਜਿਹਦਾ ਉਪਨਾਮ ਯੂਸਤੁਸ ਸੀ, ਤੇ ਦੂਜਾ ਮਥਿਆਸ। ਔਰ ਪ੍ਰਾਰਥਨਾ ਕਰਕੇ ਆਖਿਆ ਕਿ ਹੇ ਪ੍ਰਭੂ, ਤੂੰ ਜੋ ਸਭਨਾਂ ਦਾ ਅੰਤਰਯਾਮੀ ਹੈ, ਵਿਖਾ ਇਹਨਾਂ ਦੋਨਾਂ ਵਿੱਚੋਂ ਤੈਂ ਕਿਹਨੂੰ ਚੁਣਿਆ ਜੋ ਇਸ ਸੇਵਾ ਅਤੇ ਰਸੂਲਪੁਣੇ ਦੀ ਜਗ੍ਹਾ ਲਵੇ ਜਿਸ ਤੋਂ ਯਹੂਦਾ ਡਿੱਗਿਆ, ਭਈ ਉਹ ਆਪਣੀ ਨਿੱਜ ਥਾਂ ਨੂੰ ਜਾਵੇ। ਅਤੇ ਉਹਨਾਂ ਨੇ ਅਤੇ ਉਹਨਾਂ ਨੇ ਉਹਨਾਂ ਦੇ ਲਈ ਚਿੱਠੀਆਂ ਪਾਈਆਂ, ਔਰ ਚਿੱਠੀ ਮਥਿਆਸ ਦੇ ਨਾਂ ਦੀ ਨਿਕਲੀ। ਤਦ ਉਹਨਾਂ ਗਿਆਰਾਂ ਨਾਲ ਰਸੂਲ ਗਿਣਿਆ ਗਿਆ। ਜਿਹੜੀ ਘਾਟ ਯਹੂਦਾ ਇਸਕਰਿਯੋਤੀ ਦੇ ਕਾਰਨ ਆਈ ਸੀ, ਇੱਕ ਚੇਲਾ ਖਤਮ ਹੋ ਗਿਆ ਸੀ, ਉਸ ਚੇਲੇ ਨੂੰ ਪੂਰਾ ਕਰਨ ਲਈ ਬਾਈਬਲ 'ਚ ਲਿਖਿਆ ਦੋ ਬੰਦਿਆਂ ਦੀ ਨਿਯੁਕਤੀ ਕੀਤੀ ਗਈ ਸੀਗੀ, ਦੋਨਾਂ 'ਚੋਂ ਇੱਕ ਨੂੰ ਚੁਣਨਾ। ਕਹਿੰਦੇ ਪ੍ਰਭੂ ਤੂੰ ਸਾਡੀ ਮਦਦ ਕਰ। ਜੋ ਚਿੱਠੀਆਂ ਪਾਈਆਂ ਗਈਆਂ, ਪਰਚੀਆਂ ਪਾਈਆਂ, ਤੇ ਜਿਹੜੀ ਪਰਚੀ ਸੀ ਉਹ ਮਤਿਆਸ ਦੇ ਨਾਮ ਦੀ ਨਿਕਲੀ ਤੇ ਉਹਨੂੰ ਗਿਆਰਾਂ ਵਿੱਚ ਰਲਾਇਆ ਗਿਆ ਤੇ ਬਾਰਾਂ ਚੇਲੇ ਹੋ ਗਏ। ਫਿਰ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ, ਤੇਰਾਂ ਨਹੀਂ ਸੀ ਜੀ। ਇਹ ਗਲਤ ਫਹਿਮੀ ਨੂੰ ਕੱਢ ਦਿਓ। ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀ। ਪਰਮੇਸ਼ਵਰ ਆਪ ਸਭਨਾਂ ਨੂੰ ਬਰਕਤ ਦੇਵੇ, ਸਭਨਾਂ ਉੱਤੇ ਆਪਣੀ ਕਿਰਪਾ ਕਰੇ। ਆਮੀਨ।